ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਕੀ ਵੀਰ ਭਾਈ ਨੇ ਐਡ ਕਰਾਉਣੀ ਆ ਤੇ ਜਾਂ ਕਿਸੇ ਨੇ ਘਰੇ ਐਡ ਕਰਾਉਣੀ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਤੇ ਵੀਡੀਓ ਬਣਾ ਕੇ ਭੇਜ ਦਿਓ ਜਾਂ ਫੋਟੋਆਂ ਭੇਜ ਦਿਓ। ਆਪਾਂ ਲੈ ਕੇ ਚਾਰ ਚੀਜ਼ਾਂ ਅੱਡੋ ਅੱਡ ਏਰੀਆ ਚੋਂ। ਮੇਰੇ ਨਾਲ ਟਰਾਲੇ ਵਾਲੇ ਦਾ ਨੰਬਰ ਗਾਂਹ ਹੁੰਦਾ, ਕਈ ਵੀਰ ਮੈਨੂੰ ਫੋਨ ਲਾ ਲੈਂਦੇ ਆ, ਫਲਾਣਾ ਟਰਾਲਾ ਕਿਵੇਂ ਆ। ਤੇ ਚਾਰ ਚੀਜ਼ਾਂ ਲੈ ਕੇ ਅੱਡੋ ਅੱਡ ਏਰੀਆ। ਇਹ ਖੜਾ ਇੱਕੀ ਸੱਤ ਟਰਾਲਾ, ਏਰੀਆ ਫਗਵਾੜਾ, ਦਸ ਇੰਚੀ ਚਾਸੀ ਚ ਆ ਤੇ ਰੇਲ ਦੇ ਹਿੱਸੇ 'ਚ ਆ। ਵੀਡੀਓ ਸਾਰੀ ਸੁਣਿਆ ਕਰੋ। ਤੇ ਪੂਰਾ ਭਾਰਾ ਟਰਾਲਾ ਬਣਿਆ ਵਾ। ਇਹ ਗੰਨੇ ਆ ਤੇ ਕਿੰਨਾ ਮਰਜ਼ੀ ਗੰਨਾ ਪਾ ਸਕਦੇ ਆ। ਪਚੱਤਰ ਪੈਸੇ ਟਾਇਰ ਆ ਇਹਦੇ ਤੇ ਦਸ ਇੰਚੀ ਆ, ਪੂਰਾ ਭਾਰਾ ਟਰਾਲਾ, ਦਸ ਨੜੀ ਇਹਦੀ ਹੱਬ ਆ ਰੇਲ ਦੇ ਹਿੱਸੇ 'ਚੋਂ ਤੇ ਸਟੀਲੀ ਹੱਬਾਂ ਛੱਬੀ ਦੇ, ਚੌਵੀ ਛੱਬੀ ਦੇ ਬੈਰਿੰਗ ਆ ਇਹਦੇ, ਚੌਵੀ ਛੱਬੀ ਦੇ ਬੈਰਿੰਗ ਆ ਤੇ ਏਰੀਏ ਫਗਵਾੜੇ ਦੇ ਵਿੱਚ ਖੜਾ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ ਆ। ਛਪੰਜਾ ਇੰਚ ਮੱਛੀ ਹੁੱਕ ਆ, ਕਿਹੜੀ ਗੁੱਲਾ ਪਾਉਣੀ ਉਹ ਚਾਰ ਇੰਚੀ ਮੋਟੀ ਹੁੱਕ ਆ ਤੇ ਲਾਈਟਾਂ ਸ਼ਾਈਟਾਂ ਲੱਗੀਆਂ, ਜਗਮਗ ਕਰਦਾ, ਬੇਰਚੇ ਸ਼ੇਰਚੇ ਲੱਗੇ, ਪੂਰਾ ਸੋਹਣਾ ਟਰਾਲਾ। ਤੇ ਫੁੱਲ ਫੋਟੋਆਂ ਮੰਗਾ ਕੇ ਸਾਰਾ ਕੁਝ ਤੁਸੀਂ ਚੈੱਕ ਕਰ ਸਕਦੇ ਆ ਟਰਾਲੇ ਦੀ, ਜਾ ਕੇ ਵੇਖ ਕੇ ਪਰਖ ਕੇ ਟਰਾਲਾ ਲਓ। ਟਾਟਾ ਸੇਲ ਦੇ ਮਾਲ 'ਚ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਇਹਦਾ ਰੇਟ ਫੋਨ ਤੇ, ਏਰੀਆ ਫਗਵਾੜਾ, ਵੀਰਾਂ ਦਾ ਰੇਟ ਮੈਂ ਫੋਨ ਤੇ ਦੱਸੂਗਾ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ ਤੇ ਏਰੀਏ ਫਗਵਾੜੇ ਦੇ ਵਿੱਚ ਗਏ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ ਸ਼ੇਅਰ ਕਰ ਦਿਓ ਚੈਨਲ। ਆ ਵੀਰ ਜੀ, ਟਰਾਲਾ ਵਿਕਾਊ ਹੈ, ਏਰੀਆ ਹੈਗਾ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਸੋਲਾਂ ਸੱਤ, ਸੱਤ ਫੁੱਟ ਚੌੜਾ, ਸੋਲਾਂ ਫੁੱਟ ਲੰਮਾ ਤੇ ਤਿੰਨ ਫੁੱਟ ਬੈੱਡ, ਤਰਪਾਲ ਪਾਉਣ ਵਾਲਾ ਪਾਈਪ ਲੱਗਿਆ, ਪਾਣੀ ਵਾਲੀ ਟੈਂਕੀ ਲੱਗੀ ਆ ਤੇ ਦਸ ਇੰਚੀ ਚਾਸੀ ਚ ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ, ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ, ਲੇਜ਼ਰ ਕੱਟ ਦਾ ਬੈੱਡ ਆ ਤੇ ਬਗੈਰ ਲਿਫਟ ਤੋਂ ਟਰਾਲਾ, ਸੱਤਰ ਤੋਂ ਅੱਸੀ ਪੈਸੇ ਟਾਇਰ ਆ, ਵਧੀਆ ਟਰਾਲਾ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਛਪੰਜਾ ਇੰਚ ਮੱਛੀ ਹੁੱਕ ਆ, ਵੀਹ ਬਾਈ ਦੇ ਬੈਰਿੰਗ ਆ, ਦਸ ਨੜੀ ਹੱਬ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਸਾਰੇ ਵੀਰ ਭਾਈ ਵੇਖ ਸਕਦੇ ਆ, ਪੂਰਾ ਭਾਰਾ ਟਰਾਲਾ ਬਣਿਆ ਵਾ ਤੇ ਏਰੀਆ ਬਾਬਾ ਬਕਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਰੇਟ ਹੈਗਾ ਇਹਦਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰਨਗੇ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਸੋਲਾਂ ਸੱਤ ਟਰਾਲਾ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। Video like, share, comment, channel follow ਕਰੋ, ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ। ਅੱਗੇ ਆ ਗਈਆਂ ਗਿਆਰਾਂ ਆਹ ਟਰਾਲੀਆਂ ਤੂੜੀ ਵਾਲੀਆਂ ਵਿਕਾਊ ਹੈ, ਬਾਰਾਂ ਫੁੱਟ ਲੰਮੀਆਂ ਤੇ ਛੇ ਫੁੱਟ ਚੌੜੀਆਂ ਤੇ ਜਾਲੀ ਲੱਗੀ ਵੀ ਆ ਉੱਤੇ, ਪੂਰੀ ਵਧੀਆ ਟਰਾਲੀਆਂ। ਕਿਸੇ ਵੀ ਵੀਰ ਭਾਈ ਨੇ ਲੈਣੀਆਂ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਫਰਸ਼ ਪੂਰੀ ਸਾਫ਼ ਪਈ ਆ, ਕਿਤੋਂ ਗਲੀ ਨਹੀਂ ਤੇ ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਮਨੀਠੇ ਪਿੰਡ ਦੇ ਵਿੱਚ ਖੜੀਆਂ ਇਹ। ਤੇ ਕਿਸੇ ਵੀ ਵੀਰ ਭਾਈ ਨੇ ਲੈਣੀਆਂ ਵੀ ਸੰਪਰਕ ਕਰ ਸਕਦੇ ਆ। ਤੇ ਬਾਰਾਂ ਛੇ ਦੀਆਂ ਟਰਾਲੀਆਂ ਤੇ ਅੱਠ ਇੰਚੀ ਇਹ ਗਾਡਰਾਂ 'ਚ ਆ, ਅੱਠ ਨੜੀ ਇਹ ਹੱਬ 'ਚ ਆ ਤੇ ਚਾਰ ਇੰਚੀ ਹਿੱਸੇ 'ਚ ਆ। ਪੂਰੀਆਂ ਵਧੀਆ ਟਰਾਲੀਆਂ, ਜਾਲੀ ਲੱਗੀ ਵੀ ਆ ਤੇ ਨਵੀਂ ਜਾਲੀ ਆ, ਕਿਤੋਂ ਗਲੀ ਨਹੀਂ, ਪੂਰੀ ਸਾਫ਼ ਪਈ ਆ। ਕਿਹੜੀ ਟਰਾਲੀਆਂ ਦੀ ਫਰਸ਼ ਆ, ਉਹ ਵੀ ਪੂਰੀ ਸਾਫ਼ ਪਈ ਆ। ਕਿਸੇ ਵੀ ਵੀਰ ਭਾਈ ਨੇ ਲੈਣੀਆਂ ਹੁਣ ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕ ਇਹਨਾਂ ਦੀਆਂ ਤਵੀਆਂ ਅਠਾਰਾਂ, ਉਹ ਵੀ ਅੱਗੇ ਵੀਡੀਓ ਆਊਗੀ, ਵੀ ਜ਼ਰੂਰ ਵੇਖਿਓ। ਤੇ ਇਹਨਾਂ ਦਾ ਰੇਟ ਫੋਨ ਤੇ ਕਰ ਸਕਦੇ। ਚੰਗੇ ਟਾਇਰ ਆ ਤੇ ਬਗੈਰ ਕੱਟ ਤੋਂ ਆ ਵੀਰੇ। ਅਠਾਰਾਂ ਤਵੀਆਂ, ਨੌ ਨੰਬਰ ਬੈਰਿੰਗਾਂ ਤੇ ਪੂਰੀਆਂ ਵਧੀਆ ਤਵੀਆਂ, ਜਮਾਂ ਨਵੇਂ ਵਰਗੇ ਤਵੇ ਪਏ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਮਨੀਠੇ ਪਿੰਡ ਦੇ ਵਿੱਚ ਤਵੀਆਂ ਖੜੀਆਂ ਇਹ। ਕਿਸੇ ਵੀ ਵੀਰ ਭਾਈ ਨੇ ਲੈਣੀਆਂ ਹੋਣ ਵੀ ਸੰਪਰਕ ਕਰ ਸਕਦੇ ਆ। ਤੇ ਨੌ ਨੰਬਰ ਬੈਰਿੰਗਾਂ, ਮੋਟੀ ਠੋਸ ਇਹਨਾਂ ਦੀ ਸ਼ਾਫਟ ਆ। ਆ ਇਹਨਾਂ ਦੀ ਹੁੱਕ, ਡੰਡੇ ਕਿਹੜੇ ਪਏ ਹੁੰਦੇ ਨੇ ਸਾਈਡ ਤੇ ਪਏ, ਸਾਰਾ ਕੁਛ ਉਹ ਆ ਲਾਇਆ ਪਿਆ, ਫੋਟੋ ਨਾਲ ਲਾਈ ਆ। ਤੇ ਬਿਲਕੁਲ ਸੁੱਧ ਤਵੀਆਂ ਚੱਲਦੀਆਂ। ਕਿਸੇ ਵੀ ਵੀਰ ਭਾਈ ਨੇ ਲੈਣੀਆਂ ਹੋਣ ਵੀ ਸੰਪਰਕ ਕਰ ਸਕਦੇ ਆ। ਰੇਟ ਹੈਗਾ ਬਾਹਠ ਹਜ਼ਾਰ ਰੁਪਈਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਚੈਨਲ ਫੋਲੋ ਕਰੋ, ਸ਼ੇਅਰ।